ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ। ਸਕਰੀਨ ਤੇ ਤੁਸੀਂ ਵੇਖ ਰਹੇ ਹੋ 21ਵੀਂ ਪੌੜੀ ਸ਼ੁਰੂ ਹੋਣ ਜਾ ਰਹੀ ਹੈ। ਜੋ ਕਲ ਕੋ ਇੱਕ ਬਾਰ ਧਿਐ ਹੈ, ਕੋ ਤੇ ਵਿਸਰਾਮ ਲਾਉਣਾ ਹੈ। ਇਹ ਵੱਖੋ ਵੱਖ ਪੜ੍ਹਨੇ ਆ। ਜੋ ਕਲ ਕੋ ਨਹੀਂ ਪੜ੍ਹਨਾ, ਜੋ ਕਲ ਕੋ ਵੱਖੋ ਵੱਖ ਉਚਾਰਨ ਕਰਨੇ ਆ। ਸਮਝ ਲੱਗੀ?
ਹਾਂਜੀ।
ਜੋ ਕਲ ਕੋ ਇੱਕ ਬਾਰ ਧਿਐ ਹੈ, ਧਿਐ ਹੈ ਇਕੱਠਾ ਹੀ ਪੜ੍ਹਨਾ ਹੈ, ਧਿਐ ਹੈ।
ਧਿਐ ਹੈ।
ਹਾਂ, ਕਈ ਸੰਗਤਾਂ ਇਹਨੂੰ ਧਿਆਏ ਹੈ ਪੜ੍ਹ ਜਾਂਦੀ ਹੈ, ਧਿਆਏ ਹੈ, ਧਿਆਏ ਹੈ ਨਹੀਂ ਉਚਾਰਨ ਕਰਨਾ। ਧੱਦੇ ਸਿਹਾਰੀ ਹੈ, ਐੜੇ ਦਲਾਵਾਂ, ਹਾਹੇ ਦਲਾਵਾਂ। ਧੱਦੇ ਸਿਹਾਰੀ ਧੇ, ਐੜੇ ਦਲਾਵਾਂ ਐ, ਹਾਹੇ ਦਲਾਵਾਂ ਹੈ, ਧਿਐ ਹੈ।
ਧਿਐ ਹੈ।
ਹਾਂ, ਸਮਝ ਲੱਗੀ ਆ?
ਹਾਂਜੀ।
ਤਾ ਕੇ, ਕੇ ਤੇ ਵਿਸਰਾਮ ਹੈ। ਤਾ ਕੇ ਕਾਲ ਨਿਕਟ ਨਹਿ ਐ ਹੈ, ਕਾਲ ਨਿਕਟ ਨਹਿ ਐ ਹੈ। ਕੇ ਤੇ ਵਿਸਰਾਮ ਲਾਉਣਾ ਹੈ। ਕਾਲ ਨਿਕਟ ਨਹਿ ਐ ਹੈ, ਐ ਹੈ ਪੜ੍ਹਨਾ।
ਠੀਕ ਹੈ।
ਹੈ ਹੈ ਨਹੀਂ ਪੜ੍ਹਨਾ, ਐ ਹੈ, ਐੜੇ ਦਲਾਵਾਂ, ਪਹਿਲਾਂ ਐੜਾ ਹੈ ਫਿਰ ਹਾਹਾ ਹੈ।
ਐ ਹੈ।
ਹਾਂ, ਐ ਹੈ। ਰੱਛਾ ਹੋਏ ਤਾਹੇ, ਤਾਹੇ ਤੇ ਵਿਸਰਾਮ ਹੈ। ਰੱਛਾ ਹੋਏ ਤਾਹੇ ਸਭ ਕਾਲਾ। ਠੀਕ ਆ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਅਰਿਸ਼ਟ ਪੜ੍ਹਨਾ, ਅਰਿਸ਼ਟ, ਇੱਥੇ ਵਿਸਰਾਮ ਲਾਉਣਾ।
ਅਰਿਸ਼ਟ।
ਹਾਂ, ਰਾਰੇ ਨੂੰ ਸਿਹਾਰੀ ਆਪੇ ਲੱਗ ਜੂ, ਅਰਿਸ਼ਟ, ਰਾਰੇ ਸਿਹਾਰੀ ਲੱਗੀ ਹੈ ਨਾ?
ਹਾਂਜੀ।
ਤੇ ਇਹ ਉਚਾਰਨ ਕਰਨੇ ਅਰਿਸ਼ਟ।
ਅਰਿਸ਼ਟ।
ਹਾਂ, ਦੁਸ਼ਟ ਅਰਿਸ਼ਟ ਟਰੈ, ਟਰੈ ਤੇ ਬਿੰਦੀ ਲੱਗੀ ਹੈ। ਕਈ ਸੰਗਤਾਂ ਜਦੋਂ ਇਹ ਜਾਪ ਕਰਦੀਆਂ ਨੇ ਇਸ ਪਾਠ ਦਾ ਤੇ ਉਹ ਬਿੰਦੀ ਨਹੀਂ ਲਾਉਂਦੀਆਂ ਤੇ ਇੱਕ ਇੱਕ ਲਾਂ ਲਾਉਂਦੀਆਂ ਨਾਲੇ ਟਰੇ ਟਰੇ ਪੜ੍ਹ ਜਾਂਦੀਆਂ। ਇੱਥੇ ਲੱਗੀਆਂ ਦੋ ਦਲਾਵਾਂ, ਇਹ ਧਿਆਨ ਦਿਆ ਕਰੋ, ਜਿੱਥੇ ਲਗਾ ਮਾਤਰਾ ਪੂਰੀਆਂ ਲਾਇਆ ਕਰੋ। ਦੁਸ਼ਟ ਅਰਿਸ਼ਟ ਟਰੈ ਤਤਕਾਲਾ, ਤਤਕਾਲਾ ਪੜ੍ਹਨਾ ਇਸ ਤਰ੍ਹਾਂ।
ਤਤਕਾਲਾ।
ਹਾਂ, ਸਮਝ ਲੱਗੀ?
ਹਾਂਜੀ।
ਥੱਲੇ ਤੁਸੀਂ ਵੇਖ ਰਹੇ ਹੋ ਅਗਲੀ ਪੌੜੀ, ਕਿਰਪਾ ਦ੍ਰਿਸ਼ਟ, ਦ੍ਰਿਸ਼ਟ ਤੇ ਵਿਸਰਾਮ ਹੈ। ਕਿਰਪਾ ਉਚਾਰਨ ਕਰਨਾ ਜਲਦੀ ਦੇ ਨਾਲ, ਪੈਰ ਵਿੱਚ ਰਾਰਾ ਲੱਗਾ।
ਰਾਰਾ।
ਹਾਂ, ਕਿਰਪਾ, ਕਿਰਪਾ ਦ੍ਰਿਸ਼ਟ, ਇੱਥੇ ਵਿਸਰਾਮ ਹੈ। ਤਨ ਜਾਏ ਨਿਹਰਿਓ, ਨੰਨੇ ਸਿਹਾਰੀ ਏ ਹਾਹਾ, ਰਾਰੇ ਸਿਹਾਰੀ ਹਾਹੇ ਹੋੜਾ, ਨਿਹਰਿਓ।
ਨਿਹਰਿਓ।
ਹਾਂ, ਇੱਥੇ ਸੰਗਤਾਂ ਕਈ ਪੜ੍ਹ ਜਾਂਦੀਆਂ ਨਿਹਾਰੋ, ਨਿਹਾਰੋ ਤਾਂ ਬਣੇਗਾ ਜੇ ਰਾਰੇ ਨੂੰ ਸਿਹਾਰੀ ਨਾ ਲੱਗੀ ਹੋਵੇਗੀ। ਇੱਥੇ ਰਾਰੇ ਨੂੰ ਸਿਹਾਰੀ ਬੋਲੀ ਜਾਵੇਗੀ। ਨਿਹਰਿਓ।
ਨਿਹਰਿਓ।
ਹਾਂ, ਦੁਬਾਰਾ ਫਿਰ ਬੋਲੋ।
ਨਿਹਰਿਓ।
ਹਾਂਜੀ।
ਨਿਹਰਿਓ।
ਹਾਂ, ਨਿਹਰਿਓ। ਸਮਝ ਲੱਗੀ ਨਾ?
ਹਾਂਜੀ।
ਨਿਹਾਰਿਓ ਜਦੋਂ ਪੜਾਂਗੇ ਤੇ ਇਹ ਰਾਰੇ ਨੂੰ ਸਿਹਾਰੀ ਆਪੇ ਲੱਗੇਗੀ। ਸਮਝ ਲੱਗੀ?
ਹਾਂਜੀ।
ਤਾ ਕੇ ਤਾਪ, ਤਾਪ ਤੇ ਵਿਸਰਾਮ ਹੈ। ਤਾ ਕੇ ਤਾਪ ਤਨਕ ਮਹਿ ਹਰਿ ਹੋ। ਇੱਥੇ ਫਿਰ ਰਾਰੇ ਨੂੰ ਸਿਹਾਰੀ ਆ ਗਈ, ਇਹ ਵੀ ਉਚਾਰਨ ਹੋਣੀ ਹੈ, ਇਹਨੂੰ ਵੀ ਬੋਲਣਾ ਹੈ। ਹਰੇ ਹੋ।
ਹਰੇ ਹੋ।
ਹਾਂ, ਜਲਦੀ ਦੇ ਨਾਲ ਪੜ੍ਹ ਦੇਣਾ, ਹਰੇ ਹੋ।
ਹਰੇ ਹੋ।
ਹਾਂ, ਤਾ ਕੇ ਤਾਪ ਤਨਕ ਮੈਂ ਹਰੇ ਹੋ। ਲੱਗੀ ਸਮਝ?
ਹਾਂਜੀ।
ਰਿੱਧ ਸਿੱਧ, ਸਿੱਧ ਤੇ ਵਿਸਰਾਮ ਹੈ। ਅਦਕ ਲੱਗੇ ਧਿਆਨ ਦੇਣਾ, ਇਹਨਾਂ ਨੂੰ ਕੱਸ ਕੇ ਬੋਲਣਾ ਹੈ। ਜਿੱਥੇ ਅਦਕ ਲੱਗਾ ਉਹਨੂੰ ਕੱਸ ਕੇ ਬੋਲੀਦਾ। ਰਿੱਧ ਸਿੱਧ ਘਰ ਮੋ ਸਭ ਹੋਈ। ਰਿੱਧ ਸਿੱਧ ਘਰ ਮੋ ਸਭ ਹੋਈ। ਦੁਸ਼ਟ ਸ਼ਾਹ, ਸ਼ਸ਼ੇ ਕੰਨਾ ਤੇ ਹਾਹਾ, ਸ਼ਾਹ, ਇੱਥੇ ਵਿਸਰਾਮ ਹੈ।
ਸ਼ਾਹ, ਠੀਕ ਹੈ।
ਦੁਸ਼ਟ ਸ਼ਾਹ ਛੁਐ ਸਕੈ ਨਾ ਕੋਈ। ਇੱਥੇ ਹੁਣ ਛੱਛੇ ਦੇ ਪੈਰ ਵਿੱਚ ਵਾਵਾ ਲੱਗਾ ਹੈ, ਇਹ ਉਚਾਰਨ ਹੋਵੇਗਾ ਛੱਛੇ ਦੇ ਔਂਕੜ ਐੜੇ ਦਲਾਵਾ।
ਛੁਐ।
ਹਾਂ, ਵਾਵੇ ਨੇ ਇੱਥੇ ਐੜਾ ਬਣ ਜਾਣਾ ਤੇ ਜਿਹੜੀਆਂ ਦਲਾਵਾਂ ਛੱਛੇ ਨੂੰ ਲੱਗੀਆਂ ਇਹ ਐੜੇ ਨੂੰ ਲੱਗ ਜਾਣੀਆਂ। ਛੁਐ।
ਛੁਐ।
ਕਈ ਸੰਗਤਾਂ ਪੜ੍ਹਦੇ ਨੇ ਛਵੈ, ਵਾਵਾ ਉਚਾਰਨ ਕਰਦੀਆਂ, ਪਰ ਜਿਹੜਾ ਸੰਪਰਦਾਵਾਂ ਦੇ ਵਿੱਚ ਪੜਾਇਆ ਜਾਂਦਾ ਹੈ ਛੱਛੇ ਔਂਕੜ ਐੜੇ ਦਲਾਵਾਂ, ਛੁਐ।
ਛੁਐ।
ਹਾਂ, ਛੁਐ ਸਕੈ ਨਾ ਕੋਈ। ਦੁਸ਼ਟ ਸ਼ਾਹ, ਇੱਥੇ ਵਿਸਰਾਮ ਹੈ, ਛੁਐ ਸਕੈ ਨਾ ਕੋਈ। ਸਮਝ ਲੱਗੀ ਨਾ ਇਸਦੀ?
ਹਾਂਜੀ।
ਸਾਰੀ ਸਮਝ ਲੱਗੀ ਪੰਕਤੀ ਦੀ?
ਹਾਂਜੀ।
ਅੱਗੇ ਪੰਕਤੀ ਆਉਂਦੀ ਏ, ਏਕ ਬਾਰ, ਇੱਥੇ ਵਿਸਰਾਮ ਹੈ। ਏਕ ਬਾਰ ਜਿਨ ਤੁਮੈ ਸੰਭਾਰਾ, ਜਿਨ ਤੁਮੈ ਸੰਭਾਰਾ।
ਸੰਭਾਰਾ।
ਇਸ ਤਰ੍ਹਾਂ ਪੜ੍ਹਨਾ, ਭੱਬੇ ਦੀ ਆਵਾਜ਼ ਉਚਾਰਨ ਕਰਨੀ ਹੈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ, ਤੇ ਤੇ ਵਿਸਰਾਮ ਹੈ।
ਠੀਕ ਹੈ।
ਤਾਹੇ ਉਬਾਰਾ। ਜਿਨ ਨਰ ਨਾਮ, ਜਿਨ ਨਰ, ਇੱਥੇ ਨਰ ਤੇ ਵਿਸਰਾਮ ਲਾਉਣਾ ਹੈ। ਜਿਨ ਨਰ, ਨਰ ਤੇ ਵਿਸਰਾਮ ਲਾ ਦੇਣਾ ਹੈ। ਨਾਮ ਤਿਹਾਰੋ ਕਹਾ, ਨਾਮ ਤਿਹਾਰੋ ਕਹਾ। ਸਮਝ ਲੱਗੀ?
ਹਾਂਜੀ।
ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ, ਰਾਰੇ ਨੂੰ ਸਿਹਾਰੀ ਲੱਗੀ ਹੈ। ਦਾਰਿਦ।
ਦਾਰਿਦ।
ਦਾਰਿਦ ਦੁਸ਼ਟ, ਦੁਸ਼ਟ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ ਜੀ।
ਦਾਰਿਦ ਦੁਸ਼ਟ ਦੋਖ ਤੇ ਰਹਾ, ਦੋਖ ਤੇ ਰਹਾ। ਸਮਝ ਲੱਗੀ ਸਾਰੀ?
ਹਾਂਜੀ।
ਜਿਹੜੀਆਂ ਪੌੜੀਆਂ ਦੀ ਮੈਂ ਸੰਥਿਆ ਕਰਾਈ, ਸਮਝ ਲੱਗੀ ਸਾਰਿਆਂ ਦੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।